ਲੋ ਵੀ ਸਾਰੇ ਕਿਸਾਨ ਭਰਾਵਾਂ ਨੂੰ ਅੱਜ ਦੇ ਵਲੌਗ ਦੇ ਵਿੱਚ ਬਾਈ ਸਵਾਗਤ ਆ ਤੁਹਾਡਾ ਸਾਰਿਆਂ ਦਾ। ਤੇ ਆਪਾਂ ਕੱਲ ਲੈ ਕੇ ਆਂਦਾ ਸੀਗਾ ਆਪਣਾ ਹੌਲੈਂਡ 36 ਦੀ ਤੇ ਸਪੈਸ਼ਲ ਐਡੀਸ਼ਨ। ਤੇ ਬਾਈ ਤੁਹਾਨੂੰ ਕੱਲ ਸਾਰੀ ਵੀਡੀਓ ਆਪਣੀ ਵਧੀਆ ਚੱਲ ਰਹੀ ਆ, ਸਾਰੇ ਭਰਾ ਆਪਣਾ ਸਪੋਰਟ ਕਰ ਰਹੇ ਆ, ਕੰਗ੍ਰੈਚੁਲੇਸ਼ਨ ਦੇ ਰਹੇ ਆ। ਤੇ ਬਾਬੇ ਅੱਜ ਆਪਾਂ ਗੱਲ ਕਰਾਂਗੇ ਵੀ ਟਰੈਕਟਰ ਦੇ ਇੰਜਣ ਦੀ ਕੀ ਖਾਸੀਅਤ ਆ, ਕਿੰਨੇ ਹਾਰਸ ਪਾਵਰ ਦਾ, ਤੇ ਇਹਦੇ ਟਾਇਰ ਨੇ ਮਤਲਬ ਵੀ ਉਹ ਕਿਹੜੇ ਪਵਾਏ ਨੇ, ਆਪਾਂ T-Guddi tyre ਪਵਾਏ ਨੇ ਜਿਹੜੇ, ਉਹ ਕਿੰਨੇ ਦੇ ਪਵਾਏ ਨੇ, ਕਿਹੜੀ ਕੰਪਨੀ ਦੇ ਪਵਾਏ ਨੇ, ਤੇ ਬਾਕੀ ਹੋਰ ਸਿਸਟਮ ਸਾਰਾ ਦੱਸਾਂਗੇ ਤੁਹਾਨੂੰ ਵੀਡੀਓ ਦੇ ਵਿੱਚ। Lift capacity ਕਿੰਨੀ ਆ ਤੇ ਆਪਣਾ GST ਘਟਣ ਦੇ ਕਾਰਨ ਟਰੈਕਟਰ ਦਾ ਰੇਟ ਕਿੰਨਾ ਫਰਕ ਪਿਆ। ਤੇ ਬਾਬੇ ਸਾਰੇ ਜਣੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਤੇ ਲਾਈਕ ਸ਼ੇਅਰ ਆਪਣੀ ਵੀਡੀਓ ਨੂੰ ਕਰ ਦਿਓ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਓ। ਤੇ ਆ ਜਾਓ ਵੀ ਤੁਹਾਨੂੰ ਬਾਈ ਦੱਸਦੇ ਆ ਸਾਰੇ। ਆਹ ਲਿਆਂਦਾ ਜੀ ਆਪਾਂ 3630 ਹੌਲੈਂਡ। ਤੇ ਬਾਬੇ ਪਹਿਲਾਂ ਗੱਲ ਕਰਦੇ ਆਪਾਂ ਇਹਦੇ ਟਾਇਰਾਂ ਦੀ। ਤੇ ਆਪਾਂ T-Guddi ਦੇ ਟਾਇਰ ਪਵਾਏ ਨੇ BKT company ਦੇ। ਤੇ ਜਿਹੜਾ ਟਾਇਰਾਂ ਦਾ ਬਾਬੇ ਨੰਬਰ ਆ, ਇਹ ਹੈਗਾ 916 ਨੰਬਰ ਆ ਟਾਇਰ ਦਾ, ਤੇ ਹੈਗਾ BKT ਦਾ ਟਾਇਰ ਆ। ਮਤਲਬ ਵੀ ਜਿਹੜਾ ਆਉਂਦਾ ਸੀਗਾ ਪਹਿਲਾਂ 750 16 ਦਾ ਆਉਂਦਾ ਸੀਗਾ ਇਹਦੇ 'ਚ ਟਾਇਰ, ਤੇ 750 16 ਦਾ ਕਢਾ ਕੇ ਆਪਾਂ ਹੁਣ ਇਹਦੇ 'ਚ ਪਵਾਇਆ 916 ਨੰਬਰ। ਤੇ ਇਹ ਭਰਾਵੋ ਜਿਹੜੇ ਮਤਲਬ ਪਹਿਲਾਂ ਇਹਦੇ ਵਿੱਚ ਆਉਂਦੇ ਨੇ MRF ਦੇ ਟਾਇਰ, ਤੇ ਪਹਿਲਾਂ ਕੰਪਨੀ ਦੇ ਵਿੱਚ ਟਰੈਕਟਰ ਆਪਣਾ ਆ ਗਿਆ ਸੀਗਾ 2 ਦਿਨ ਪਹਿਲਾਂ, ਤਾਂ ਉਹ ਆਇਆ ਸੀਗਾ ਗੁਡੀਅਰ ਦੇ ਟਾਇਰਾਂ 'ਚ। ਤਾਂ ਉਹਦੇ ਕਰਕੇ ਗੁਡੀਅਰ ਦੇ ਟਾਇਰ ਆਪਾਂ ਲਏ ਨਹੀਂ ਸੀਗੇ, ਤਾਂ ਆਪਾਂ ਨੂੰ ਕਿਉਂਕਿ ਚਾਹੀਦੇ ਸੀ MRF ਦੇ ਟਾਇਰ ਪਿੱਛੇ ਵਾਲੇ, ਕਿਉਂਕਿ ਸੋਹਣਾ ਦੇਖੋ ਮਤਲਬ ਵੀ ਬਾਕੀ ਬਾਈ ਆਪਣੀ ਆਪਣੀ ਚੁਆਇਸ ਹੁੰਦੀ ਆ, ਤਾਂ ਉਹ ਆਪਾਂ ਕੰਪਰੋਮਾਈਜ਼ ਕਿਸੇ ਨਾਲ ਕਰਦੇ ਨਹੀਂ ਹੈਗੇ। ਵੀ ਬਾਕੀ ਆਪਾਂ ਨੂੰ ਪਸੰਦ ਸੀਗਾ MRF ਦੇ ਟਾਇਰਾਂ ਦਾ, ਕਿਉਂਕਿ ਇਹਦੇ 'ਚ ਇੱਕ ਤਾਂ ਮਤਲਬ ਇੱਕ ਗੁੱਡੀ ਦਾ ਵੀ ਫਰਕ ਹੁੰਦਾ, ਗੁਡੀਅਰ 'ਚ ਹੁੰਦੀਆਂ ਨੇ 20 ਗੁੱਡੀਆਂ ਤੇ ਇਹਦੇ ਵਿੱਚ ਹੁੰਦੀ ਇੱਕ ਗੁੱਡੀ ਵੱਧ, ਪਿਛਲੇ ਟਾਇਰਾਂ ਦੇ ਵਿੱਚ 21 ਗੁੱਡੀਆਂ ਹੁੰਦੀਆਂ ਨੇ। ਤੇ ਬਾਕੀ ਆਪਾਂ 916 ਦੇ ਬਾਬੇ। ਤੇ ਜੱਟੋ ਜਿਹੜੇ ਆਪਣੇ ਮੁਰਲੇ ਟਾਇਰ ਨੇ, ਇਹ 10,000 ਦੇ ਆਪਣੇ ਟਾਇਰ ਕੱਟੇ ਸੀਗੇ ਜਿਹੜੇ MRF ਦੇ ਨੇ, ਉਹ ਉੱਦਾਂ 12,000 ਦੇ ਆਉਂਦੇ ਨੇ। ਤੇ ਆਪਣੇ ਅਨਟੱਚ ਸੀਗੇ, ਕਿਉਂਕਿ ਆਪਣਾ ਜਿੱਥੋਂ ਏਜੰਸੀ ਆ ਮਤਲਬ ਡਿਪੂ ਸੀਗਾ, ਡਿਪੂ ਤੋਂ ਏਜੰਸੀ ਤੱਕ ਚੱਲ ਕੇ ਆਏ ਹੋਏ ਸੀਗੇ ਟਾਇਰ, ਤਾਂ ਉਹਨਾਂ ਨੇ 2000 ਰੁਪਈਆ ਚਲੋ ਮਾਰਜਨ ਹਰੇਕ ਕੱਟਦਾ ਹੁੰਦਾ। ਤੇ ਜਿਹੜੇ ਆਪਾਂ ਨੂੰ ਆਹ ਟਾਇਰ ਪਏ ਨੇ, ਇਹ 16,000 17,000 ਦੇ ਟਾਇਰ ਪਏ ਨੇ, ਆਪਾਂ 7000 ਰੁਪਈਆ ਉਹਨਾਂ ਨੂੰ ਵਿੱਚ ਦਿੱਤਾ ਸੀਗਾ। ਤਾਂ 916 ਆਪਣਾ ਨੰਬਰ ਮਤਲਬ ਵੀ ਟਾਇਰ ਇਹਨਾਂ ਨੇ ਦਿੱਤਾ ਆਪਾਂ ਨੂੰ। ਤਾਂ ਇਹ ਸੀਗੀ ਇਹਦੀ ਟਾਇਰਾਂ ਦੀ ਬਾਈ T-Guddi ਵਾਲੇ ਟਾਇਰਾਂ ਦੀ, ਕਿਉਂਕਿ ਤੁਸੀਂ ਦੋਨੇ ਟਾਇਰ ਦੇਖ ਲਓ ਵੀ ਸੋਹਣਾ ਟਰੈਕਟਰ ਆ। ਮੈਂ ਤਾਂ ਇੱਧਰ ਹੋ ਜਾਣਾ ਵੀ ਟਾਇਰ ਸੋਹਣਾ ਬੜਾ ਲੱਗਦਾ ਮਤਲਬ ਇਹ ਗੁੱਡੀ ਦੇ ਵਿੱਚ। ਤੇ ਆਜੋ ਬਾਕੀ ਆਪਾਂ ਗੱਲ ਕਰੀਏ ਇਹਦੇ ਇੰਜਣ ਦੀ, ਤਾਂ ਬਾਬਿਓ ਇਹ ਹੈਗਾ ਜਿਹੜਾ ਪੰਪ ਸਭ ਤੋਂ ਪਹਿਲਾਂ ਆ ਜਾਂਦਾ ਇਹਦਾ ਪੰਪ ਟਰੈਕਟਰ ਦਾ, ਜਿਹੜਾ ਕਿ ਪੰਪ ਆ ਉਹ ਆ ਜਾਂਦਾ ਰੂਟਰੀ ਪੰਪ ਆ ਜਾਂਦਾ ਬਾਬਿਓ। ਤਾਂ ਤੁਹਾਨੂੰ ਪਤਾ ਹੀ ਆ, ਕਿਉਂਕਿ ਪਹਿਲਾਂ ਤਾਂ ਇਹਦੇ ਵਿੱਚ ਰੂਟਰੀ ਪੰਪ ਆ ਰਿਹਾ, ਰੂਟਰੀ ਪੰਪ ਹੈਗਾ ਵੀ ਕਾਮਯਾਬ ਆ, ਮਤਲਬ ਟਰੈਕਟਰ ਨੂੰ ਜ਼ੋਰ ਵੀ ਪੂਰਾ ਮਾਰਦਾ। ਤੇ ਬਾਕੀ ਜੇ ਆਪਾਂ ਗੱਲ ਕਰੀਏ ਇਹਦੀ 49 ਹਾਰਸ ਪਾਵਰ ਦਾ ਮਤਲਬ ਟਰੈਕਟਰ ਆ ਜਾਂਦਾ, ਕਾਪੀ ਦੇ ਵਿੱਚ 49 ਆ ਜਾਂਦਾ,
49.5 ਆਇਆ।
ਕਿਉਂਕਿ 50 HP ਤੋਂ ਬਾਅਦ ਫਿਰ ਆਪਣੇ CRDI engine ਆ ਜਾਂਦੇ ਨੇ ਸਾਰੇ, ਮਤਲਬ ਵੀ CRDI ਕਰਤੇ ਉਹਨਾਂ ਨੇ ਟਰੈਕਟਰ 55, ਜਿਵੇਂ 56 20 ਹੋ ਗਿਆ, 56 30 ਹੋ ਗਿਆ, ਤਾਂ ਉਹ 63 ਹਾਰਸ ਪਾਵਰ ਜਾਂ 75 ਹਾਰਸ ਪਾਵਰ ਟਰੈਕਟਰ ਆ। ਤਾਂ ਉਹਦੇ ਵਿੱਚ ਮਤਲਬ ਵੀ ਇਹ ਆਪਣਾ CRDI ਆ ਗਏ। ਤਾਂ ਜਿਹੜਾ 3630 ਮਾਡਲ ਹੈ, ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਦੀਵਾਲੀ ਤੋਂ ਬਾਅਦ ਮੇਰੇ ਖਿਆਲ ਨਾਲ ਵੀ ਇਹ ਆਪਣਾ CRDI engine ਦੇ ਵਿੱਚ ਆ ਜਾਊਗਾ। ਤਾਂ ਬਾਕੀ ਬਾਬੇ ਰੂਟਰੀ ਪੰਪ ਆ ਗਿਆ, ਨਹੀਂ CRDI pump ਆ ਜਾਂਦਾ ਹੁੰਦਾ, ਜਿਵੇਂ ਇਹਦੇ ਉੱਤੇ ਲਿਖਿਆ ਹੋਇਆ BOCHSCH Bosch 'ਚ ਲਿਖਿਆ ਹੋਇਆ, ਮਤਲਬ ਵੀ ਨਹੀਂ ਇੱਥੇ CRD ਲਿਖਿਆ ਹੋਇਆ ਹੁੰਦਾ। ਤਾਂ ਬਾਕੀ ਜਿਹੜਾ ਇਹਦੇ ਵਿੱਚ ਪੰਪ ਆ, ਮਤਲਬ ਵੀ ਇਹ ਤਾਂ ਹੈ ਨਹੀਂ ਵੀ ਆਪਣਾ ਵੀ ਇਹਦੇ ਵਿੱਚ ਕੋਈ ਕਚਰਾ ਜਾਊਗਾ, ਕਿਉਂਕਿ ਇਹਦੇ ਵਿੱਚ ਪੰਪ ਦੇ ਮਤਲਬ ਤੇਲ ਆ, ਡੀਜ਼ਲ ਤੇਲ ਆ ਜਿਹੜਾ, ਉਹ ਵੀ ਫਿਲਟਰ ਹੋ ਕੇ ਜਾਂਦਾ। ਤਿੰਨ ਪਾਸੋਂ ਤੋਂ ਡੀਜ਼ਲ ਫਿਲਟਰ ਹੋ ਕੇ ਜਾਂਦਾ। ਆ ਵੀ ਡੀਜ਼ਲ ਫਿਲਟਰ ਆ ਤੇ ਆ ਵੀ ਡੀਜ਼ਲ ਫਿਲਟਰ ਆ। ਜਿਹੜਾ ਪਾਣੀ ਹੁੰਦਾ ਉਹਦੇ ਵਿੱਚ, ਉਹ ਸਾਰਾ ਚੀਜ਼ ਇੱਥੇ ਕੈਚਅਪ ਹੋ ਜਾਂਦੀ। ਤੇ ਬਾਬਿਓ ਆ ਗਿਆ ਇਹਦਾ ਫਿਲਟਰ ਆ ਗਿਆ, ਮਤਲਬ ਵੀ ਲਿਫਟ ਵਾਲਾ ਫਿਲਟਰ ਆ ਗਿਆ ਤੇ ਬਾਕੀ ਡਿਸਟ੍ਰੀਬਿਊਟਰ ਆ ਗਿਆ ਤੇ ਪੱਖਾ ਆ ਗਿਆ। ਮਤਲਬ ਬਈ ਜੇ ਆਪਾਂ ਇਹਦੀ ਗੱਲ ਕਰੀਏ, ਮਤਲਬ ਵੀ ਕੂਲੈਂਟ ਆਪਾਂ ਨੂੰ ਸਾਲ ਕੁ ਗੈਲੋਂ ਇਹਦਾ ਕੂਲੈਂਟ ਬਦਲ ਦੇਣਾ ਚਾਹੀਦਾ, ਕਿਉਂਕਿ ਫਿਰ ਇਹਦੇ ਵਿੱਚ ਜਿਹੜਾ ਕਚਰਾ ਹੋ ਜਾਂਦਾ ਉਹ ਪਾਈਪਾਂ ਦੇ ਵਿੱਚ ਜੰਮ ਜਾਂਦਾ, ਤਾਂ ਇਹ ਫਿਰ ਗਰਮ ਹੋਣ ਦੀ ਸਮੱਸਿਆ ਥੋੜ੍ਹੀ ਜਿਹੀ ਆ ਜਾਂਦੀ ਆ। ਸਾਲ ਜਾਂ 2 ਸਾਲ ਗੈਲੋਂ ਮਤਲਬ ਵੀ ਇਹਦੇ 'ਚ 4-5 ਲੀਟਰ ਮੇਰੇ ਖਿਆਲ ਨਾਲ ਵੀ ਕੂਲੈਂਟ ਪੈਂਦਾ, ਵੀ ਉਹ ਤੁਸੀਂ ਕੂਲੈਂਟ ਪਾ ਲਿਆ ਕਰੋ ਤੇ ਉਹ ਇੱਥੇ ਕੂਲੈਂਟ ਪਾ ਲਿਆ ਕਰੋ। ਤੇ ਬਾਕੀ ਆਹ ਸਟੀਅਰਿੰਗ ਆਇਲ ਹੋ ਗਿਆ, ਜਿਵੇਂ ਮਤਲਬ ਵੀ ਪਾਵਰ ਸਟੀਅਰਿੰਗ ਦਾ ਆਇਲ ਹੋ ਗਿਆ, ਤੇ ਇਹਦੇ ਵਿੱਚ ਆਹ ਡੀਜ਼ਲ ਫਿਲਟਰ ਹੋ ਗਏ, ਮਤਲਬ 1 2, ਇੱਕ ਆਹ ਹੋ ਗਿਆ, ਇੱਕ ਆਹ ਹੋ ਗਿਆ ਤੇ ਆਹ ਵੀ ਡੀਜ਼ਲ ਫਿਲਟਰ ਆ ਗਿਆ।
ਉਹ ਵੀ ਡੀਜ਼ਲ ਆ।
ਤਾਂ ਇਹਦੇ ਵਿੱਚ ਕੋਈ ਕਚਰਾ ਜਾਣ ਦੀ ਤਾਂ ਕੋਈ ਸਮੱਸਿਆ ਹੈ ਨਹੀਂ।
ਤਿੰਨ ਫਿਲਟਰ ਹੋ ਗਏ।
ਤਾਂ ਤਿੰਨ ਫਿਲਟਰ ਆ ਗਏ ਇਹਦੇ ਵਿੱਚ, ਮਤਲਬ ਇਹਨਾਂ ਨਿਊਜ਼ਲ ਵੀ ਬਾਹਰ ਹੀ ਦੇਤੀ, ਨਹੀਂ ਇੱਥੇ ਹੁੰਦੀ ਆਮ ਟਰੈਕਟਰਾਂ ਦੇ, ਤਾਂ ਇਹਦੇ ਨਿਊਜ਼ਲ ਵੀ ਬਾਹਰ ਆ ਗਈ। ਤੇ ਬਾਕੀ ਬਾਬੇ ਉਹਦੀ ਲਿਫਟ ਵਾਲਾ ਸਿਸਟਮ ਆ ਗਿਆ, ਇੱਥੋਂ ਆਪਾਂ ਲਿਫਟ ਬੰਨ੍ਹ ਸਕਦੇ ਹਾਂ। ਮਤਲਬ ਵੀ ਕਈ ਕਹਿ ਦਿੰਦੇ ਨੇ ਵੀ ਆਹ ਉਰੇ ਤੋਂ ਡਾਕਰ ਵਾਹਣ ਦੇ ਵਿੱਚ ਬਈ ਇੱਥੇ ਕਰ ਲਓ, ਰੇਤਲੇ ਵਾਹਣ ਦੇ ਵਿੱਚ ਇੱਥੇ ਕਰ ਲਓ ਜਾਂ ਇੱਥੇ ਕਰ ਲਓ। ਭਰਾਵੋ ਤਾਂ ਇਹਨੂੰ ਲਿਫਟ ਜਮ੍ਹਾਂ ਤੁਸੀਂ ਥੱਲੇ ਸਿੱਟ ਲੈਣੀ ਆ, ਮਤਲਬ ਵੀ ਇੱਥੋਂ ਲਿਫਟ ਦੇ ਕੰਟਰੋਲ ਵਧੀਆ ਹੋਣਗੇ, ਸੈਂਸਰ ਇਹਨੂੰ ਕੰਟਰੋਲ ਮਤਲਬ ਇੱਥੋਂ ਵਧੀਆ ਕਰੂਗਾ। ਤਾਂ ਜਿਹੜੇ ਤੁਹਾਡੇ ਆਹ ਪਲੱਸ ਦਾ ਸਾਈਨ ਹੋਊਗਾ, ਮਤਲਬ ਵੀ ਤੁਸੀਂ ਪਲੱਸ ਵਾਲੇ ਪਾਸੇ ਨੂੰ ਇਹਨੂੰ ਘੁਮਾ ਦੇਣਾ, ਤਾਂ ਆਹ ਜਮ੍ਹਾਂ ਖੁੰਝੇ ਵਾਲੇ ਪਾਸੇ ਤੁਸੀਂ ਇਹਨੂੰ ਮਤਲਬ ਵੀ ਖੱਬੇ ਪਾਸੇ ਨੂੰ ਘੁਮਾਉਣਾ, ਇਹਨੂੰ ਖੋਲ ਕੇ ਰੱਖਣਾ, ਤਾਂ ਇਹਨੂੰ ਮਤਲਬ ਵੀ ਤੁਸੀਂ ਕੱਸ ਕੇ ਰੱਖਣਾ, ਇਹਨੂੰ ਪਲੱਸ ਵਾਲੇ ਪਾਸੇ ਨੂੰ ਮਤਲਬ ਵੀ ਕਰਕੇ ਰੱਖਣਾ, ਤਾਂ ਵੀ ਟਰਾਲੀ ਵਾਸਤੇ, ਹਾਂ ਮਤਲਬ ਵੀ ਟਰਾਲੀ ਦੇ ਲਿੰਕਾਂ ਚੱਕੀਆਂ ਨਹੀਂ ਜਾਂਦੀਆਂ।
ਖੋਲ ਕੇ ਰੱਖੋ ਇਹਨੂੰ। ਇਹਦਾ ਟਰਾਲੀ ਵਾਲਿਆਂ ਦਾ ਫਾਇਦੇਮੰਦ ਹੋ ਗਿਆ ਲਿੰਕਾਂ ਨਹੀਂ ਚੱਕੀਆਂ।
ਤੇ ਬਾਕੀ ਜੇ ਹਲ ਤੁਸੀਂ ਕੰਟਰੋਲ ਕਰਨਾ ਬਾਬੇ, ਉਹ ਤੁਸੀਂ ਅੰਦਰਲੇ ਪਾਸਿਓਂ ਕਰਨਾ। ਆਹ ਲੀਵਰ ਤੁਸੀਂ ਇੱਕ ਵਾਰ ਥੱਲੇ ਸੱਟ ਕੇ ਮਤਲਬ ਵੀ ਬਾਕੀ ਸਾਰਾ ਕੰਟਰੋਲ ਤੁਸੀਂ ਇੱਥੋਂ ਕਰਨਾ। ਤੇ ਬਾਈ ਬਾਕੀ ਗੇਅਰ ਆ ਗਏ ਇਹਦੇ, ਗੇਅਰ ਆ ਗਏ ਮਤਲਬ ABC, ਮਤਲਬ ਵੀ ਪਹਿਲਾ, ਦੂਜਾ, ਤੀਜਾ, ਚੌਥਾ ਆ ਗਿਆ, ਤੇ ਰਿਵਰਸ ਵਾਲਾ ਗੇਅਰ ਇੱਧਰਲੇ ਪਾਸੇ ਆ ਗਿਆ ਤੇ ਪਰਲੇ ਪਾਸੇ ਹਾਈ ਲੋ ਮੀਡੀਅਮ ਆ ਗਿਆ। ਤੁਹਾਨੂੰ ਪਰਲੇ ਪਾਸਿਓਂ ਵੀ ਦਿਖਾ ਦਿੰਦੇ ਬਾਬੇ। ਇੱਧਰਲੇ ਪਾਸੇ ਆ ਗਿਆ ਇਹਦੇ ਹਾਈ ਲੋ ਮੀਡੀਅਮ ਵਾਲਾ, ਜਿਵੇਂ ਸੁਪਰ ਸੀਡਰ ਚਲਾਉਣਾ ਤਾਂ ਮੀਡੀਅਮ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਤੋਰਾ ਇਹਦਾ ਸਭ ਤੋਂ ਜ਼ਿਆਦਾ ਆ। ਤਾਂ ਬਾਕੀ ਇੱਧਰਲੇ ਪਾਸੇ ਆ ਗਿਆ ਇਹਦਾ ਮਤਲਬ ਵੀ ਲਾਈਟਾਂ ਵਾਲਾ ਸਿਸਟਮ, ਇੱਥੋਂ ਲਾਈਟਾਂ, ਇੱਥੋਂ ਇੰਡੀਕੇਟਰ ਆ ਤੇ ਬਾਕੀ ਚਿੱਟੀਆਂ ਲਾਈਟਾਂ ਪਾਤੀਆਂ ਕੰਪਨੀ ਨੇ। ਤੇ ਬਈ ਬੈਲਟ ਜਿਹੜੀ ਪੱਖੇ ਵਾਲੀ ਬੈਲਟ ਹੁੰਦੀ ਆ, ਮਤਲਬ ਤੁਸੀਂ ਉਹ ਇਹ 5 ਕੁ ਸਾਲਾਂ ਬਾਅਦ, ਮੇਰੇ ਹਿਸਾਬ ਨਾਲ ਵੀ 5 ਕੁ ਸਾਲਾਂ ਬਾਅਦ ਵੀ ਬਦਲ ਦਿਆ ਕਰੋ, ਕਿਉਂਕਿ ਫਿਰ ਇਹਦੇ ਨਾਲ ਇੰਜਣ 'ਤੇ ਕੋਈ ਪ੍ਰੈਸ਼ਰ ਨਹੀਂ ਪੈਂਦਾ ਹੈਗਾ, ਵੀ ਉੱਪਰੋਂ ਆਪਾਂ ਨੂੰ ਬੈਲਟ ਸਹੀ ਲੱਗਦੀ ਆ। ਤੇ ਬਾਕੀ ਜੇ ਆਹ ਹੁੰਦਾ ਇਹਦਾ ਰੇਡੀਏਟਰ ਪਾਈਪ, ਮਤਲਬ ਜ਼ਿਆਦਾਤਰ ਇਹਨਾਂ ਦੀ ਸਮੱਸਿਆ ਆਹ ਹੁੰਦੀ ਆ ਵੀ ਤੁਸੀਂ ਇੱਥੋਂ ਰੇਡੀਏਟਰ ਪਾਈਪ ਪਾਟ ਜਾਂਦੇ ਹੁੰਦੇ ਨੇ, ਤਾਂ ਤੁਸੀਂ ਇੱਥੋਂ ਰੇਡੀਏਟਰ ਦਾ ਪਾਈਪ ਇੱਕ ਵਾਰ ਤੁਸੀਂ 2-3 ਸਾਲਾਂ ਗੱਲੋਂ ਬਾਅਦ ਦੇਖ ਲਿਆ ਕਰੋ, ਕਿਉਂਕਿ ਇਹ ਜ਼ਿਆਦਾ ਸਮੱਸਿਆ ਇੱਥੋਂ ਆਉਂਦੀ ਆ ਵੀ ਆਹ ਰੇਡੀਏਟਰ ਦੇ ਪਾਈਪ ਪੱਟ ਜਾਂਦੇ ਨੇ। ਉੱਪਰੋਂ ਤਾਂ ਸਹੀ ਹੁੰਦਾ, ਪਰ ਤੁਸੀਂ ਆਹ ਉਰੇ ਤੋਂ ਦੇਖ ਲਿਆ ਕਰੋ, ਕਿਉਂਕਿ ਫਿਰ ਇਹਨੂੰ ਪੂਰਾ ਮਤਲਬ ਵੀ ਠੰਡ ਨਹੀਂ ਮਿਲਦੀ ਹੈਗੀ ਇੰਜਣ ਨੂੰ, ਇਹ ਠੰਡਾ ਨਹੀਂ ਕਰਦਾ ਹੈਗਾ।
ਰਿਵਰਸ ਵੀ ਆ ਗਏ।
ਬਾਕੀ ਇਹ ਤੁਹਾਨੂੰ ਪਤਾ ਸਪੈਸ਼ਲ ਐਡੀਸ਼ਨ ਆ ਗਿਆ, UG gear ਦੇ ਵਿੱਚ ਆ ਗਿਆ, Kreeper Gear ਆ ਜਾਂਦਾ ਇੱਕ, ਇੱਕ UG gear ਆ ਜਾਂਦਾ। ਤੇ ਬਾਬੇ ਇਹ ਆ ਗਿਆ UG gear ਦੇ ਵਿੱਚ ਸਪੈਸ਼ਲ ਐਡੀਸ਼ਨ 36 ਦੀ, ਤੇ ਆ ਗਿਆ ਇਹਦਾ ਮਗਰੈਲ ਵਾਲਾ ਫਿਲਟਰ, ਜਿਹੜਾ ਮਤਲਬ ਇੰਜਨ ਆਇਲ ਦਾ ਫਿਲਟਰ ਹੁੰਦਾ, ਉਹ ਆ ਗਿਆ। ਤੇ ਬਾਕੀ ਪੱਖਾ ਮਿੱਤਰੋ ਆ ਗਿਆ, ਮਤਲਬ ਬੈਲਟਾਂ ਤੁਸੀਂ 5 ਸਾਲ ਬਾਅਦ ਮਤਲਬ ਵੀ ਚੈੱਕ ਕਰ ਲਿਆ ਕਰੋ।
ਤੇ UG gear ਦੇ ਵਿੱਚ ਆ ਗਿਆ, ਤੇ ਬਾਕੀ ਹਾਈ ਲੋ ਮੀਡੀਅਮ ਗੇਅਰ ਦੇ ਵਿੱਚ ਤਿੰਨ ਸਪੀਡਾਂ ਦੇ ਵਿੱਚ ਆ ਗਿਆ। ਤੇ ਹਾਈ ਲੋ ਮੀਡੀਅਮ ਗੇਅਰ ਦੇ ਵਿੱਚ ਆ ਗਿਆ, ਮਤਲਬ ਵੀ ਜੇ ਸੁਪਰ ਸੀਡਰ ਚਲਾਉਣਾ ਤਾਂ ਤੁਸੀਂ ਮੀਡੀਅਮ ਦੇ ਵਿੱਚ ਇਹਦਾ ਤੋਰਾ ਵਧ ਜਾਂਦਾ, ਮਤਲਬ ਚੱਕਰ ਜ਼ਿਆਦੇ ਤੇ ਮਤਲਬ ਵੀ ਸਪੀਡ ਥੋੜੀ ਜਿਹੀ ਟਰੈਕਟਰ ਦੀ ਵਧ ਜਾਂਦੀ ਆ, ਤਾਂ ਬਾਕੀ ਪਰਫਾਰਮੈਂਸ ਵਧੀਆ ਦੇਣ ਲੱਗ ਆ ਗਿਆ। ਇਹਦਾ PTO gear ਤੇ ਮਤਲਬ ਵੀ ਇੱਥੋਂ ਕਲੱਚ ਆ ਗਿਆ ਇਹਦਾ PTO gear ਵਾਲਾ। ਤੇ ਬਾਕੀ ਇਹਨੂੰ ਟਰੈਕਟਰ ਦੀ ਕੰਪਨੀ ਨੂੰ ਆਪਣਾ 25 ਸਾਲ ਹੋ ਗਏ ਬਣਾਉਂਦਿਆਂ ਨੂੰ, ਤਾਂ ਉਹਨਾਂ ਨੇ ਸਪੈਸ਼ਲ ਸਟਿੱਕਰ ਲਾ ਰੱਖਿਆ ਇਹਦਾ। ਤੇ ਬਾਕੀ ਜੇ ਆਪਾਂ ਗੱਲ ਕਰੀਏ ਸਟੀਅਰਿੰਗ ਦੀ, ਇਹਨਾਂ ਨੇ ਇੱਥੋਂ ਪਹਿਲਾਂ ਤਾਂ ਇਹ ਉਰੇ ਜੜ ਜੀ 'ਚ ਹੁੰਦਾ ਸੀਗਾ, ਤਾਂ ਥੋੜੀ ਜਿਹੀ ਹੁਣ ਇਹਦੀ ਵਿਡਥ ਵਧਾਤੀ, ਮਤਲਬ ਵੀ ਇਹਦੀ ਲੈਂਥ ਉੱਪਰ ਨੂੰ ਚੱਕਦਾ ਸਟੀਅਰਿੰਗ। ਤੇ ਬਾਕੀ ਟਾਇਰ ਜੇਕਰ ਆ ਜਾਂਦੇ ਨੇ, ਉਹ ਆਪਾਂ MRF ਦੇ ਪਵਾਏ ਨੇ, ਤਾਂ 16 9 28 ਨੰਬਰ ਦੇ ਪਵਾਏ ਨੇ ਮਿੱਤਰੋ। ਤੁਸੀਂ ਚੈੱਕ ਕਰ ਲਓ ਵੀ 16 9 28 ਦੇ ਆਪਾਂ ਪਿਛਲੇ ਟਾਇਰ ਨੇ ਇਹਦੇ। ਤੇ ਕਈ ਟਰੈਕਟਰਾਂ ਜਿਵੇਂ 5405 ਦੇ ਉਹ 16 9 30 ਦੇ ਆ ਜਾਂਦੇ ਨੇ, ਤਾਂ ਆਪਣੇ ਵਾਲੇ ਦੇ 16 9 28 ਦੇ ਨੇ। ਤੇ Lift capacity ਇਹਦੇ ਮਿੱਤਰੋ 2200 ਕਿਲੋ, 2200 kg ਦੀ ਆ, ਮਤਲਬ 2200 ਕਿਲੋ ਦੀ, ਤਕਰੀਬਨ 22 ਕੁਆਂਟਲ ਦੀ ਮੰਨ ਲਓ ਤੁਸੀਂ। ਹਾਈਡ੍ਰੋਲਿਕ ਜੈਕ ਲੱਗਿਆ ਹੋਇਆ ਇਹਨੂੰ, ਹਾਈਡ੍ਰੋਲਿਕ ਜੈਕ ਆ ਗਿਆ, ਤਾਂ ਦੋ ਡਿਸਟ੍ਰੀਬਿਊਟਰ ਆ ਗਏ। ਤੇ ਮਿੱਤਰੋ ਇੱਕ ਖਾਸ ਗੱਲ ਤੁਸੀਂ ਆ ਵੀ ਦੇਖਣੀ ਆ ਵੀ ਆਹ ਉਰੇ ਨਾ ਇਹਦੀ ਪਿੰਨ ਘਸ ਜਾਂਦੀ ਆ, ਮਤਲਬ ਇਹ ਤੁਸੀਂ ਮਾੜਾ ਜਿਹਾ ਦੇਖ ਲਿਓ ਵੀ ਇੱਥੋਂ ਪਲੇ ਨਹੀਂ ਹੋਣੀ ਚਾਹੀਦੀ ਇਹਦੇ ਵਿੱਚ, ਤਾਂ ਆਪਣੇ ਹਲ ਸਹੀ ਨਹੀਂ ਲੱਗਣੇ ਜਾਂ ਆਪਣਾ ਲਿਫਟ ਨੇ ਕੰਮ ਸਹੀ ਨਹੀਂ ਕਰਨਾ ਹੈਗਾ। ਤੇ ਬਾਕੀ ਆਹ ਨਿਊਜ਼ ਲਾਈਨ ਆ ਗਏ ਇੱਥੇ, ਸਾਰੇ ਲਿਫਟ ਦੀ ਕੰਟਰੋਲ ਆ ਗਏ। ਇਹ ਮਿੱਤਰੋ ਇਹਦਾ ਯੂ ਆ ਗਿਆ, ਉਹ ਤਕਰੀਬਨ 300 ਕੁਆਂਟਲ, ਮਤਲਬ ਵੀ ਇਹਦੇ ਉੱਪਰ ਜੇ ਕੋਈ ਭਾਰ ਪੈਂਦਾ, ਮਤਲਬ ਗੰਨੇ ਗੁੰਨਿਆਂ ਦੇ 300 ਕੁਆਂਟਲ ਦੇ ਤਕਰੀਬਨ ਆ ਜਾਂਦਾ ਗੰਨਾ, ਤਾਂ ਉਹ ਇਹ ਮਤਲਬ ਵੀ ਕੰਪਨੀ ਗਾਰੰਟੀ ਦਿੰਦੀ ਹੈ ਵੀ ਇਹ ਸਾਡਾ ਯੂ ਮੁੜ ਨਹੀਂ ਸਕਦਾ, ਮਤਲਬ ਵਧੀਆ CNH company ਦਾ ਹੁੰਦਾ ਇਹ ਯੂ। ਮਤਲਬ ਇਹਦੇ ਵਿੱਚ ਜੇ ਆਪਾਂ ਕੋਈ ਬਰਮਾ ਬੁਰਮਾ ਲੰਘਾਉਂਦੇ ਆ, ਉਹ ਵੀ ਨਹੀਂ ਨਿਕਲਦਾ ਹੈਗਾ ਇਹਦੇ ਵਿੱਚ ਬਰਮਾ। ਤਾਂ ਇਹਦੇ ਕਰਕੇ ਕੰਪਨੀ ਪੂਰੀ ਗਾਰੰਟੀ ਦਿੰਦੀ ਹੈ ਵੀ ਸਾਡੀ 300 ਕਿਲੋ ਜਿਹਦੇ ਉੱਪਰ 300 ਕੁਆਂਟਲ ਉੱਪਰ ਗਿਰਦਾ ਵੀ ਤਾਂ ਤੁਹਾਡੇ ਬੰਦਾ ਪੂਰਾ ਤਰ੍ਹਾਂ ਦਾ ਸੇਫ ਆ, ਕਿਉਂਕਿ ਇੱਕ ਪਹਿਲਾਂ ਸਾਡੇ ਇੱਥੇ ਹਾਦਸਾ ਵੀ ਹੋਇਆ ਵੀ ਮਤਲਬ ਵੀ ਬੰਦਾ ਪੂਰਾ ਸੇਫ ਰਹਿੰਦਾ, ਪ੍ਰੋਪਰ ਸੇਫ ਰਹਿੰਦਾ। ਤੇ ਇੱਕ ਇਹਦੇ 'ਚ ਵੱਡੀ ਸਮੱਸਿਆ ਆਉਂਦੀ ਸੀਗੀ ਵੀ ਇਹਦੇ ਆਪਣਾ ਡੈਕਸ਼ਨ ਆਵਾਜ਼ ਬਹੁਤ ਕਰਦੀਆਂ ਸੀਗੀਆਂ। ਜਿਵੇਂ ਆਪਾਂ ਪਹਿਲਾਂ ਦੇਖਦੇ ਹਾਂ ਵੀ 2013 ਤੋਂ ਲੈ ਕੇ 2017 18 ਮਾਡਲ ਤੱਕ ਵੀ ਡੈਕਸ਼ਨਾਂ ਆਵਾਜ਼ ਬਹੁਤ ਕਰਦੀਆਂ ਸੀਗੀਆਂ, ਤਾਂ ਹੁਣ ਆਪਾਂ ਟਰੈਕਟਰ ਚਲਾ ਕੇ ਵੀ ਦਿਖਾ ਦਾਂਗੇ ਤੁਹਾਨੂੰ ਵੀ ਡੈਕਸ਼ਨਾਂ ਦੀ ਕੋਈ ਆਵਾਜ਼ ਨਹੀਂ ਹੈਗੀ, ਮਤਲਬ ਵੀ ਡੈਕਸ਼ਨਾਂ ਦੀ ਪ੍ਰੋਪਰ ਮਤਲਬ ਹੁਣ ਕੋਈ ਆਵਾਜ਼ ਨਹੀਂ ਹੈਗੀ, ਕੁਝ ਨਹੀਂ ਹੈਗਾ। ਮਤਲਬ ਪਹਿਲਾਂ ਆਵਾਜ਼ਾਂ ਆਉਂਦੀਆਂ ਸੀਗੀਆਂ। ਆਹ ਇਹਦੀ ਹਵਾ ਕੱਢਣ ਨੂੰ ਆ ਗਿਆ ਡੈਕਸ਼ਨਾਂ ਦੇ, ਮਤਲਬ ਵੀ ਜਿਹੜੀ ਅੰਦਰੋਂ ਪਹਿਲਾਂ ਹਵਾ ਜੀ ਨਿਕਲਦੀ ਹੁੰਦੀ ਸੀਗੀ, ਪਹਿਲਾਂ ਉੱਥੇ ਜੜ ਦੇ ਵਿੱਚ ਉਹ ਕਹਿੰਦੇ ਹੁੰਦੇ ਸੀ ਵੀ ਉੱਥੋਂ ਖੋਲੋ ਨਿਊਜ਼ ਲਾਈਆਂ, ਉਹਦੇ ਨਾਲ ਹਵਾ ਨਿਕਲੂਗੀ, ਇਹਨਾਂ ਨੇ ਹੁਣ ਉੱਪਰਲੇ ਪਾਸੇ ਲਾਤਾ। ਤੇ ਡੈਕਸ਼ਨਾਂ ਦੀ ਮਿੱਤਰੋ ਕੋਈ ਆਵਾਜ਼ ਨਹੀਂ ਹੈਗੀ। ਬਾਕੀ ਤੁਹਾਨੂੰ ਟਰੈਕਟਰ ਦੇ ਮੈਂ ਓਵਰਆਲ ਮੇਰੇ ਹਿਸਾਬ ਨਾਲ ਵੀ ਵਿਊ ਜਿਹਾ ਤੁਹਾਨੂੰ ਦੇ ਹੀ ਦਿੱਤਾ ਹੈਗਾ ਵੀ ਉੱਪਰ ਸਾਰਾ ਕੁਝ ਤੁਹਾਨੂੰ ਦੱਸਤਾ। ਤੇ ਆਹ ਲਿਫਟ ਵਾਲਾ ਸਿਸਟਮ ਆ ਗਿਆ। ਤੇ ਜੱਟੋ ਮੁਰਲੇ ਪਾਸੇ ਤੁਸੀਂ ਚੈੱਕ ਕਰ ਸਕਦੇ ਹੋ ਵੀ ਟੀ ਗੁੱਡੀ ਨਾਲ ਇੱਕ ਤਾਂ ਟਰੈਕਟਰ ਜਮਾਂ ਸਿੱਧਾ ਹੋਊਗਾ। ਜੇ 10 ਨੰਬਰ ਪਾਉਂਦੇ ਆ ਤਾਂ ਉਹ ਰਿਮਾਂ ਦੇ ਵਿੱਚ ਨਹੀਂ ਆਉਂਦਾ ਹੈਗਾ, ਉਹਦੇ ਕਰਕੇ ਆਪਾਂ 10 ਨੰਬਰ ਇਹਦੇ ਟਾਇਰ ਪਾਏ ਨਹੀਂ ਹੈਗੇ, ਤਾਂ 916 ਨੰਬਰ ਦੇ ਪਾਏ ਨੇ। ਤੁਹਾਨੂੰ ਨੰਬਰ ਚੈੱਕ ਕਰਾ ਦੇਣਾ ਬਾਬਿਓ, ਇਹਦਾ ਨੰਬਰ 916। ਲੋ ਵੀ ਮਿੱਤਰੋ ਟਰੈਕਟਰ ਕਰਦੇ ਆ ਸਟਾਰਟ। ਬਾਕੀ ਇਹਦੇ ਮੀਟਰ ਆ ਗਏ ਸਾਰੇ, ਆਹ ਬਾਬਿਓ ਆਇਲ ਵਾਲਾ ਆ ਗਿਆ। ਤੇ ਬਾਕੀ ਇਧਰ ਗਰਮ ਕਿੰਨਾ ਟਰੈਕਟਰ ਆਉਂਦਾ, ਘੰਟੇ ਦੱਸਦਾ ਵੀ ਆਪਣਾ ਕਿੰਨੇ ਘੰਟੇ ਟਰੈਕਟਰ ਚੱਲ ਗਿਆ। ਹੁਣ ਆਪਣਾ ਤਕਰੀਬਨ 4 ਘੰਟੇ ਦੇ ਲਵੇ ਟਰੈਕਟਰ ਚੱਲਣ ਵਾਲਾ ਹੋ ਗਿਆ, ਕਿਉਂਕਿ ਏਜੰਸੀ ਤੋਂ ਟਰੈਕਟਰ ਚੱਲਦਾ ਆ। ਤਾਂ ਆਪਾਂ ਹੁਣ ਚੱਲਦੇ ਆ ਗੇੜਾ ਕੱਢਣ, ਨਾਲ ਤੁਹਾਨੂੰ ਡੈਕਸ਼ਨਾਂ ਦੀ ਆਵਾਜ਼ ਦਿਖਾਉਣਾ ਵੀ ਡੈਕਸ਼ਨਾਂ ਦੀ ਆਵਾਜ਼ ਜਮਾਂ ਓਕੇ ਆ, ਮਤਲਬ ਕੋਈ ਆਵਾਜ਼ ਨਹੀਂ ਕਰਦਾ, ਕੁਝ ਹੋਰ ਨਹੀਂ। ਉਹ ਵੀ ਮਿੱਤਰੋ ਪਹਿਲਾਂ ਨਾਲੋਂ ਟਰੈਕਟਰ ਦੇ ਵਿੱਚ ਬਹੁਤ ਸੋਧ ਕਰਦੇ, ਮਤਲਬ ਵੀ ਬਹੁਤ ਕੁਝ ਸੁਧਾਰਤਾ ਟਰੈਕਟਰ 'ਚ ਕੰਪਨੀ ਨੇ। ਮਤਲਬ ਪਹਿਲਾਂ ਡੈਕਸ਼ਨਾਂ ਦੀ ਆਵਾਜ਼ ਆਉਂਦੀ ਸੀ, ਹੁਣ ਤਾਂ ਤੁਸੀਂ ਦੇਖ ਸਕਦੇ ਹੋ ਪ੍ਰੋਪਰ, ਮੈਂ ਤੁਹਾਨੂੰ ਭਜਾ ਕੇ ਵੀ ਦਿਖਾ ਦੇਣਾ ਵੀ ਡੈਕਸ਼ਨਾਂ ਦੀ ਕੋਈ ਆਵਾਜ਼ ਨਹੀਂ ਆਉਂਦੀ, ਪ੍ਰੋਪਰ ਸਹੀ ਆ ਸਾਰਾ ਕੁਝ। ਲੋ ਮਿੱਤਰੋ, ਟਰੈਕਟਰ ਤਕਰੀਬਨ ਆਪਣਾ ਜਾਂਦਾ 2500 ਚੱਕਰਾਂ ਦੇ। ਹਾਲੇ ਦੀ ਸਪੀਡ ਕੰਪਨੀ ਵੱਲੋਂ ਹੀ 2500 ਚੱਕਰਾਂ ਦੇ ਵਿੱਚ ਬੰਨੀ ਹੋਈ ਆ, ਤਾਂ ਬਾਕੀ 3000 ਕੁ ਤੱਕ ਜਾਂਦਾ ਆਪਣਾ ਟਰੈਕਟਰ, 2800 ਚੱਕਰਾਂ ਤੱਕ ਜਾਂਦਾ, 2500 ਤੱਕ ਤਾਂ ਰੇਸ ਖੁੱਲੀ ਵੀ ਇਹਦੀ। ਤਾਂ ਟਰੈਕਟਰ 'ਚ ਚਲਾਉਣ ਦਾ ਵੀ ਬਾਕੀ ਵਧੀਆ ਨਜ਼ਾਰਾ ਵੀ ਆਉਂਦਾ ਤੇ ਐਂ ਲੱਗਦਾ ਜਿਵੇਂ ਬੁਰਜ ਖਲੀਫੇ ਪਰ ਬੈਠੇ ਹੁੰਦੇ ਆ। ਮਿੱਤਰੋ, ਟਰੈਕਟਰ ਦੇ ਵਿੱਚ ਕੋਈ ਵੀ ਆਵਾਜ਼ ਨਹੀਂ ਹੈਗੀ, ਤਾਂ ਨਾ ਕੋਈ ਡੈਕਸ਼ਨਾਂ ਦੀ ਆਵਾਜ਼, ਤੇ ਕੰਪਨੀ ਨੇ ਮਤਲਬ ਵਧੀਆ ਸੁਧਾਰ ਕਰੇ ਵੇ ਨੇ। ਹਾਂ, ਨਹੀਂ ਨਹੀਂ, ਸਹੀ ਗੱਲ ਆ।